ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਠੀਕ ਠਾਕ ਹੋ?
ਹਾਂਜੀ।
ਬਹੁਤ ਵਧੀਆ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਤੁਹਾਡਾ ਧਾਰਮਿਕ ਪ੍ਰੀਖਿਆ ਦਾ ਪੇਪਰ ਹੋਇਆ ਸੀਗਾ ਤੇ ਉਹਦੇ ਵਿੱਚ ਜਿਹੜੇ ਜਿਹੜੇ ਬੱਚਿਆਂ ਨੇ ਬੇਟਾ ਭਾਗ ਲਿਆ ਸੀ ਤੇ ਉਹਨਾਂ ਦਾ ਰਿਜ਼ਲਟ ਬੇਟਾ ਆਇਆ ਤੇ ਤੁਹਾਨੂੰ ਅਸੀਂ ਰਿਜ਼ਲਟ ਦੇਣ ਲਈ ਅੱਜ ਤੁਹਾਡੇ ਸਕੂਲ ਪਹੁੰਚੇ ਹਾਂ, ਠੀਕ ਹੈ।
ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸੋ
ਕਿੱਧਰ ਇੱਧਰ ਖਰਚਾ ਵਾਲਾ
ਅਹ ਚਾਰ ਬੱਚੇ ਜਿਹੜੇ ਨੇ ਉਹ ਅਹ ਜਿਹੜੇ ਪਾਸ ਹੋਏ ਨੇ, ਠੀਕ ਹੈ।
ਇੱਧਰੋਂ ਆਉਂਦੇ ਨੇ ਮੈਡਮ ਸਕੂਲ ਰੁਕ ਜਾਓ ਨਾ।
ਔਰ ਜਿੰਨੇ ਬੱਚਿਆਂ ਨੇ ਵੀ ਬੇਟਾ ਆਪਣੇ ਭਾਗ ਲਿਆ, ਠੀਕ ਹੈ, ਅਸੀਂ ਉਹਨਾਂ ਸਾਰੇ ਬੱਚਿਆਂ ਲਈ ਅਹ ਸਨਮਾਨ ਜਿਹੜਾ ਇਨਾਮ ਉਹ ਲੈ ਕੇ ਆਏ ਆ, ਠੀਕ ਹੈ, ਤੇ ਨਾਲ ਤੁਹਾਡੇ ਲਈ ਕਿਤਾਬਾਂ ਲੈ ਕੇ ਆਏ ਆ, ਇਹ ਤੁਹਾਨੂੰ ਅਸੀਂ ਦੇਣਾ ਹੈ, ਠੀਕ ਹੈ।
ਨਹੀਂ ਨਹੀਂ, ਫੋਟੋ ਕਰਾਣੀ।
ਤੇ ਬੇਟਾ ਤੁਸੀਂ ਇਸ ਪਿੰਡ ਦੇ ਹੀ ਹੋ ਨਾ ਸਾਰੇ? ਕੋਈ ਬਾਹਰੋਂ ਤੇ ਨਹੀਂ ਹੈ? ਇਸ ਪਿੰਡ ਤੋਂ ਹੀ ਹੋ ਨਾ, ਰੱਤੇ ਖੇੜੇ ਤੋਂ ਹੀ ਨਾ? ਤੇ ਪਿਆਰੇ ਬੱਚਿਓ, ਤਾਂ ਮੈਨੂੰ ਪਤਾ ਤੁਹਾਡੇ ਚ ਬਹੁਤ ਬੱਚੇ ਨੇ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਨੇ, ਪਰ ਤੁਸੀਂ ਡੇਲੀ ਗੁਰਦੁਆਰੇ ਸਾਰਿਆਂ ਨੇ ਜਾਣਾ ਕਰਨਾ। ਆਪਾਂ ਇੱਕ ਪੇਪਰ ਲੈਣ ਜਾ ਰਹੇ ਹਾਂ, ਤਿੰਨ ਪੇਪਰ ਹੋਣਗੇ, ਗੁਰਬਾਣੀ ਦਾ, ਇਤਿਹਾਸ ਦਾ ਤੇ ਮਰਿਆਦਾ ਦਾ। ਪਹਿਲੀ ਤੋਂ ਪੰਜਵੀਂ ਵਾਲਿਆਂ ਦਾ ਅਲੱਗ ਰਿਜ਼ਲਟ ਕੱਢਿਆ ਜਾਏਗਾ, ਛੇਵੀਂ ਤੋਂ ਅੱਠਵੀਂ ਵਾਲਿਆਂ ਦਾ ਅਲੱਗ ਰਿਜ਼ਲਟ ਕੱਢਿਆ ਜਾਏਗਾ, ਨੌਵੀਂ ਤੋਂ ਪਲੱਸ ਟੂ ਵਾਲਿਆਂ ਦਾ ਅਲੱਗ ਕੱਢਿਆ ਜਾਏਗਾ। ਸੋ ਜਿੰਨੇ ਵੀ ਤੁਹਾਡੇ ਆਂਢ ਗੁਆਂਢ 'ਚ ਬੱਚੇ ਨੇ, ਭੈਣ ਭਰਾ ਨੇ, ਤੁਹਾਡੇ ਸੱਜਣ ਮਿੱਤਰ ਨੇ, ਜੋ ਵੀ ਨੇ, ਤੁਸੀਂ ਉਹਨਾਂ ਨੂੰ ਮੈਸੇਜ ਲਾਉਣਾ ਹੈ, ਬਾਬਾ ਜੀ ਉਹਨਾਂ ਨੂੰ ਅੱਜ ਹੀ ਨਾਮ ਲਿਖਾ ਦਿਓ, ਭਾਈ ਹਰਮੀਤ ਸਿੰਘ ਜੀ ਉਹਨਾਂ ਨੂੰ, ਠੀਕ ਹੈ। ਤੇ ਆਪਾਂ ਕੁਝ ਨਵਾਂ ਜਿਹੜਾ ਉਹ ਅਹ ਪ੍ਰਚਾਰ ਲਈ ਪ੍ਰੋਗਰਾਮ ਉਲੀਕ ਰਹੇ ਆ, ਲੈ ਕੇ ਆ ਰਹੇ ਆ, ਠੀਕ ਹੈ। ਸੋ ਤੁਸੀਂ ਸਾ- ਸਾਰੇ ਬੱਚਿਆਂ ਨੇ ਅੱਜ ਆਪਣਾ, ਜਿੰਨੇ ਵੀ ਬੱਚੇ ਹੋ ਤੁਸੀਂ, ਕਿਹੜੇ ਕਿਹੜੇ ਬੱਚੇ ਗੁਰਦੁਆਰਾ ਸਾਹਿਬ ਜਾਂਦੇ ਡੇਲੀ? ਤੇ ਬੇਟਾ ਬਾਕੀ ਬੱਚੇ ਕਿਉਂ ਨਹੀਂ ਜਾਂਦੇ? ਹੱਥ ਥੱਲੇ ਕਰੋ। ਬਾਕੀ ਬੱਚੇ ਨਹੀਂ ਜਾਂਦੇ ਇਹਦਾ ਮਤਲਬ। ਸੋ ਸਾਰੇ ਬੱਚਿਆਂ ਨੇ ਬੇਟਾ ਡੇਲੀ ਗੁਰੂ ਘਰ ਜਾਣਾ ਹੈ ਤੇ ਤੁਹਾਡਾ ਪੇਪਰ ਤਿੰਨ ਮਹੀਨਿਆਂ 'ਚ ਹੋਏਗਾ। ਤਿੰਨ ਪੇਪਰ ਹੋਣਗੇ ਤਿੰਨ ਮਹੀਨਿਆਂ 'ਚ, ਤਿੰਨ ਪੇਪਰ, ਬੁੱਕਾਂ ਹੀ ਚੱਲਣਗੀਆਂ, ਬੁੱਕਾਂ ਹੀ ਲਿਖ ਦਿਆਂਗੇ ਤੁਹਾਨੂੰ, ਠੀਕ ਹੈ, ਜਿਹੜੀਆਂ ਤੁਹਾਡੇ ਕੋਲ ਹੈਗੀਆਂ। ਜਿਨ੍ਹਾਂ ਕੋਲ ਨਹੀਂ ਹੈਗੀਆਂ ਉਹਨਾਂ ਨੂੰ ਬੁੱਕਾਂ ਦੇ ਦਿਆਂਗੇ, ਜਿਨ੍ਹਾਂ ਕੋਲ ਹੈ ਅਹ ਪਹਿਲਾਂ ਜਿਨ੍ਹਾਂ ਕੋਲ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ ਉਹ ਬੁੱਕਾਂ ਹੀ ਚੱਲਣਗੀਆਂ। ਤਿੰਨ ਪੇਪਰ ਹੋਣਗੇ, ਤਿੰਨ ਵਾਰ 'ਚ ਤਿੰਨ ਪੇਪਰ ਹੋਣਗੇ, ਬੁੱਕ ਇਹੀ ਹੋਏਗੀ, ਠੀਕ ਹੈ। ਪਹਿਲਾਂ ਗੁਰਬਾਣੀ ਦਾ, ਫਿਰ ਇਤਿਹਾਸ ਦਾ, ਫਿਰ ਮਰਿਆਦਾ ਦਾ। ਸੋ ਤਿੰਨ ਪੇਪਰ ਹੋਣਗੇ, ਤਿੰਨਾਂ ਪੇਪਰਾਂ ਦਾ ਨਾਂ ਰਿਜ਼ਲਟ ਕੱਢ ਕੇ ਫਿਰ ਤੁਹਾਨੂੰ ਗਰੁੱਪ ਵਾਈਜ਼ ਨਾਮ ਦਿੱਤੇ ਜਾਣਗੇ। ਪਹਿਲੀ ਤੋਂ ਪੰਜਵੀਂ ਵਾਲਿਆਂ ਦਾ ਰਿਜ਼ਲਟ ਅਲੱਗ ਕੱਢਿਆ ਜਾਏਗਾ, ਛੇਵੀਂ ਤੋਂ ਅੱਠਵੀਂ ਵਾਲਿਆਂ ਦਾ ਅਲੱਗ, ਨੌਵੀਂ ਤੋਂ ਪਲੱਸ ਟੂ ਵਾਲਿਆਂ ਦਾ ਅਲੱਗ ਕੱਢਿਆ ਜਾਏਗਾ। ਸੋ ਸਾਰੇ ਬੱਚਿਆਂ ਨੇ ਅੱਜ ਗੁਰਦੁਆਰਾ ਸਾਹਿਬ ਜਾ ਕੇ ਭਾਈ ਹਰਮੀਤ ਸਿੰਘ ਜੋ ਤੁਹਾਡੇ ਪਿੰਡ ਦੇ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਜਾ ਕੇ ਤੁਸੀਂ ਆਪਣਾ ਨਾਮ ਲਿਖਾ ਦੇਣਾ, ਦਰਜ ਕਰਾ ਦੇਣਾ। ਫਿਰ ਅਸੀਂ ਕਿਸੇ ਦਿਨ ਆ ਕੇ, ਠੀਕ ਹੈ, ਫਿਰ ਸਾਰਾ ਪ੍ਰੋਗਰਾਮ ਤੁਹਾਨੂੰ ਇਕੱਠੇ ਕਰਾਂਗੇ ਗੁਰਦੁਆਰਾ ਸਾਹਿਬ ਛੁੱਟੀ ਵਾਲੇ ਦਿਨ ਜਾਂ ਸ਼ਾਮ ਨੂੰ। ਫਿਰ ਤੁਹਾਨੂੰ ਜਿਨ੍ਹਾਂ ਨੂੰ ਜੋ ਸਮਾਨ ਦੀ ਲ- ਕਿਤਾਬਾਂ ਦੀ ਲੋੜ ਹੋਏਗੀ ਉਹ ਦਿਆਂਗੇ ਤੇ ਫਿਰ ਤੁਹਾਨੂੰ ਆ ਪੇਪਰ ਬਾਰੇ ਵੀ ਦੱਸਾਂਗੇ ਵੀ ਇਸ ਦਿਨ ਇਹ ਡੇਟ ਨੂੰ ਪੇਪਰ ਹੋਏਗਾ ਤੇ ਫਿਰ ਤਿੰਨ ਮਹੀਨਿਆਂ ਬਾਅਦ ਰਿਜ਼ਲਟ ਕੱਢਾਂਗੇ ਤੇ ਸੋਹਣੇ ਸੋਹਣੇ ਤੁਹਾਨੂੰ ਇਨਾਮ ਦਿਆਂਗੇ ਪਿਆਰੇ ਬੱਚਿਓ, ਠੀਕ ਹੈ।
No.
ਸੋ ਹੁਣ ਜਿਹੜੇ ਜਿਹੜੇ ਬੱਚੇ ਅਹ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਇਹ ਪ੍ਰੀਖਿਆ ਨੂੰ ਪਾਸ ਕੀਤਾ ਹੈ, ਉਹਨਾਂ ਦੇ ਨਾਮ ਬੋਲਦੇ ਆ। ਅਹ, ਅਹ, ਬੱਚੀ ਹੈਗੀ ਜੀ ਨੀਰਜ, ਠੀਕ ਹੈ ਜੀ, ਬੱ- ਬੱਚਾ ਨੀਰਜ ਤੇ ਬਲਵਿੰਦਰ ਸਿੰਘ, ਠੀਕ ਹੈ। ਆ ਜਾਓ ਬੇਟਾ, ਅਹ ਭੈਣ ਜੀ ਨੂੰ ਬੁਲਾ ਲਓ, ਆਪਣੀ ਮੈਮ ਬੁਲਾ ਲਓ ਮੈਮ।
Ma'am ਜੀ, ਮੈਮ।
ਤੇ ਅਮਨ ਜੋਤ, ਮੰਗਾ ਰਾਮ, ਅਹ ਕਾਮਨਾ ਦੇਵੀ, ਰੇਸ਼ਮ ਸਿੰਘ, ਵੈਰੀ ਗੁੱਡ, ਛੋਟੀ ਜਿਹੀ ਬੱਚੀ, ਵੈਰੀ ਗੁੱਡ। ਕਾਰਤਿਕ ਸ਼ਰਮਾ, ਵਿਜੇ ਸ਼ਰਮਾ। ਵਾਹ, ਇਹ ਬੱਚਾ ਪਹਿਲੇ ਹੀ ਬੜਾ ਵੇਖ ਰਿਹਾ ਸੀ, ਇਹਦਾ ਮਤਲਬ ਇਹ ਬੱਚੇ ਨੂੰ ਪਤਾ ਸੀਗਾ ਕਿ ਮੇਰਾ ਆਏਗਾ ਨਾ। ਤੇ ਆ ਜਾਓ ਭੈਣ ਜੀ, ਆਪਾਂ ਬੱਚੇ ਨੂੰ
ਅਹ ਇੱਧਰ ਪੰਜ ਕੁ ਮਿੰਟ ਆਪਾਂ ਵੇਟ ਕਰ ਲਈਏ। ਮੈਂ ਕਹਿੰਦੀ ਹਾਂ,
ਕੋਈ ਗੱਲ ਨੀ, ਬਾਅਦ ਚ ਗਰੁੱਪ ਫੋਟੋ ਇੱਕ ਦੇ ਲਾਂਗੇ।
ਅਹ ਮੈਂ ਹਰਦਿਆਲ ਅੰਕਲ ਜੀ ਨੂੰ ਫੋਨ ਕੀਤਾ ਸੀ ਵੀ ਸ਼ਾਇਦ ਉਹ ਜੇ ਪੰਜ ਕੁ ਮਿੰਟ ਦੇ ਵਿੱਚ ਆ ਗਈ। ਉਹ ਉਹ ਕਹਿੰਦੇ ਸੀ, ਕਹਿੰਦੇ ਵੀ ਮੈਂ ਵੀ ਬੇਟੇ ਮੈਂ ਟਰਾਈ ਕਰ ਰਿਹਾ ਆਉਣ ਦੀ।
ਨਹੀਂ, ਆਪਾਂ ਮੈਂ ਗਰੁੱਪ ਫੋਟੋ ਬਾਅਦ ਚ ਕਰ ਲਾਂਗੇ।
ਠੀਕ ਹੈ ਜੀ, Okay okay.
ਹਾਂਜੀ ਹਾਂਜੀ ਆ ਜਾਓ। Kartik,
Kartik Sharma. ਅੱਜ ਪੱਗ ਨਹੀਂ ਬੰਨ੍ਹ ਕੇ ਆਇਆ ਹੈ।
ਸਾਰੇ ਬੱਚੇ ਦਸਤਾਰਾਂ ਸਜਾਇਆ ਕਰੋ ਜਿਹੜਾ।
ਇਹ ਬੱਚੇ ਨੇ ਜੀ ਚੰਗੇ ਭਲੇ ਕੇਸ ਰੱਖੇ, ਸਭ ਕੁਝ ਕੀਤਾ ਤੇ ਇਹਦੇ ਫਾਦਰ ਅਗੇਂਸਟ ਹੋ ਗਏ ਜੀ ਇਹਦੇ, ਕਹਿੰਦੇ ਵੀ ਤੂੰ ਕਿਹੜੇ ਪਾਸੇ ਪੈ ਗਿਆ।
ਹਾਂ, ਅੱਛਾ,
ਹਾਲਾਂਕਿ ਬੱਚਾ ਹਾਰਮੋਨੀਅਮ ਸਿੱਖ ਗਿਆ, ਸ਼ਬਦ ਕੱਢਣੇ ਸਿੱਖ ਗਿਆ, ਗੁਰਬਾਣੀ ਆਉਂਦੀ ਹੈ, ਸਭ ਕੁਝ।
ਕਾਮਨਾ ਦੇਵੀ, ਹਾਂਜੀ,
ਇਹਦੇ ਪਾਪਾ ਇਹਦੇ ਖਿਲਾਫ ਹੋ ਗਏ।
ਗਲਤ ਗੱਲ ਹੈ। ਦੇਖੋ, ਆਪਾਂ ਮਾਂ ਪਿਓ ਚਾਹੁੰਦੇ ਨੇ ਬੱਚੇ ਚੰਗੇ ਪਾਸੇ ਲੱਗਣ।
ਕਾਮਨਾ ਬੇਟੇ, ਕਲੈਪਿੰਗ।
ਇਹ ਤੁਹਾਡੇ ਇਹ ਤੁਹਾਡੇ ਕੰਮ ਆਉਣ ਵਾਲੀ ਚੀਜ਼ਾਂ ਨੇ। ਦੇਖੋ ਕਿੱਡੇ ਸੋਹਣੇ ਸਰਟੀਫਿਕੇਟ ਬਣੇ ਹੋਏ ਨੇ, ਕਿੱਡੀ ਸੋਹਣੀ ਪ੍ਰਿੰਟਿੰਗ ਆ, ਹਨਾ?
ਅਮਨਜੋਤ।
ਸਾਰਾ ਲਿਖਿਆ ਹੋਇਆ, ਕੱਲ ਨੂੰ ਇਹ ਤੁਹਾਡੇ ਕੰਮ ਆਉਣਗੇ। ਠੀਕ ਹੈ ਜੀ। ਤੇ ਇਹ ਬੇਟਾ ਬੱਚੇ ਜਿਹੜੇ ਨੇ, ਇਹ ਤੁਹਾਡੇ ਬੱਚੇ ਧਾਰਮਿਕ ਪ੍ਰੀਖਿਆ ਚੋਂ ਪਾਸ ਹੋਏ ਨੇ। ਸੋ ਜਿਹੜੇ ਜਿਹੜੇ ਬੱਚਿਆਂ ਨੇ ਧਾਰਮਿਕ ਪ੍ਰੀਖਿਆ ਦਾ ਪੇਪਰ ਦਿੱਤਾ ਹੈ ਪਰ ਰਿਜ਼ਲਟ 'ਚ ਉਹਨਾਂ ਦਾ ਕੋਈ ਸਹੀ ਪੋਜੀਸ਼ਨ ਨਹੀਂ ਆਈ, ਉਹਨਾਂ ਨੇ ਅੱਗੇ ਤੋਂ ਯਤਨ ਕਰਨਾ ਹੈ ਕਿ ਜੇ ਇਹ ਸਾਡੇ ਤੁਹਾਡੇ ਭੈਣ ਭਰਾ ਹੀ ਨੇ ਨਾ, ਇਹ ਜੇ ਇਹ ਆ ਸਕਦੇ ਨੇ ਤੇ ਭਾਈ ਅਸੀਂ ਕਿਉਂ ਨਹੀਂ ਅੱਗੇ ਆ ਸਕਦੇ? ਠੀਕ ਹੈ। ਤੇ ਤੁਸੀਂ ਬੇਟਾ ਅੱਗੇ ਤੋਂ ਕੋਸ਼ਿਸ਼ ਕਰਨੀ ਹੈ। ਇਹਦੇ 'ਚ ਕੈਸ਼ ਪ੍ਰਾਈਜ਼ ਵੀ ਹੁੰਦਾ ਹੈ, ਠੀਕ ਹੈ, ਇਹਦੇ 'ਚ ਕੈਸ਼ ਪ੍ਰਾਈਜ਼ ਵੀ ਹੁੰਦਾ ਹੈ ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਅੱਗੇ ਤੋਂ ਇਸ ਤੋਂ ਜ਼ਿਆਦਾ ਨੰਬਰ ਲੈਣੇ ਨੇ,
ਠੀਕ ਹੈ। ਆ ਦੇਖੋ ਬੇਟੇ, ਹੁਣ ਤਾਂ ਤੁਹਾਡੇ ਦੇਖੋ ਜਿੱਦਾਂ ਮਾਰਕਸ ਨੇ, ਤੁਸੀਂ ਆਪਣੇ ਮਾਰਕਸ ਦੇਖ ਲਓ, ਜਸਟ ਪਾਸ ਮਾਰਕਸ ਨੇ।
ਠੀਕ ਹੈ। ਹਾਂ ਹਾਂ
ਮਤਲਬ ਚਲੋ ਉਹ ਵੀ ਬਹੁਤ ਵੱਡੀ ਗੱਲ ਹੈ ਬੇਟੇ ਕਿ ਤੁਸੀਂ ਹੈ ਨਾ ਕਿ ਅਮ, ਆਪਣੇ ਵੱਲੋਂ ਤੁਸੀਂ ਵਧੀਆ ਨੰਬਰ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਤੁਸੀਂ ਅੱਗੇ ਤੋਂ ਪੋਜੀਸ਼ਨ ਦੇ ਵਿੱਚ ਆਣਾ। ਆ ਦੇਖੋ, ਨਾਲ ਇਹਦੇ ਗ੍ਰੇਡਿੰਗ ਸਿਸਟਮ ਦਿੱਤਾ ਹੋਇਆ ਤੁਹਾਨੂੰ ਕਿ ਕਿੰਨੇ ਗ੍ਰੇਡ ਤੋਂ ਉੱਪਰ ਹੈ ਹਨਾ, ਨੱਬੇ ਪਰਸੈਂਟ ਤੋਂ ਉੱਪਰ ਵਾਲੇ ਕੀ ਨੇ, ਮੈਰਿਟ ਦੇ ਵਿੱਚ ਨੇ ਬੱਚੇ। ਤੇ ਆਪਾਂ ਕੋਸ਼ਿਸ਼ ਕਰਨੀ ਆ ਨੱਬੇ ਪਰਸੈਂਟ ਤੋਂ ਉੱਪਰ ਮਾਰਕਸ ਲੈਣ ਦੀ।
ਤੇ ਬਾਕੀ ਜਿਹੜੇ ਬੱਚਿਆਂ ਨੇ ਇਹਨਾਂ ਇਹ ਨੰਬਰਾਂ ਤੋਂ ਘੱਟ ਲਏ ਹੋਣਗੇ, ਉਹ ਬੱਚਿਆਂ ਨੇ ਕੋਸ਼ਿਸ਼ ਕਰਨੀ ਕਿ ਅਸੀਂ ਘੱਟੋ ਘੱਟ ਤੇਤੀ ਜਾਂ ਚਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ ਲਈਏ। ਤਾਂ ਹੀ ਜੇ ਸੋਚ ਵਧੀਆ ਗੁੱਡ ਰੱਖਾਂਗੇ ਤਾਂ ਹੀ ਗੁੱਡ ਬਣਾਂਗੇ, ਤਾਂ ਹੀ ਗੁੱਡ ਰਿਜ਼ਲਟ ਆਏਗਾ ਨਾ। ਸੋਚ ਤਾਂ ਗੁੱਡ ਰੱਖੀਏ, ਚੰਗੀ ਰੱਖੀਏ, ਹਾਂ, ਅੱਗੇ ਨੂੰ ਵਧਣਾ ਨਾ।
ਠੀਕ ਹੈ, ਹਾਂਜੀ। ਚਲੋ ਉਹ ਤੁਹਾਡਾ ਫਸਟ ਅਟੈਂਪਟ ਸੀ, ਹੁਣ ਤੁਹਾਨੂੰ ਤੁਸੀਂ ਗੋ ਥਰੂ ਹੋ ਚੁੱਕੇ ਹੋ ਉਸ ਚੀਜ਼ ਦੇ, ਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਕਿਵੇਂ ਦਾ ਪੇਪਰ ਆਉਂਦਾ ਹੈ, ਕਿਹੜੀ ਗੁਰਬਾਣੀ ਦੇ ਵਿੱਚੋਂ ਆਉਂਦਾ ਹੈ, ਕਿਹੜੇ ਗੁਰੂ ਸਾਹਿਬਾਨਾਂ ਦੇ ਬਾਰੇ, ਕਿਹੜੀ ਜੀਵਨੀ ਦੇ ਬਾਰੇ, ਤੁਹਾਨੂੰ ਐਵਰੀਥਿੰਗ ਪਤਾ ਲੱਗ ਚੁੱਕਿਆ ਹੈ।
ਤੇ
ਤੇ ਇੱਕ ਦੋ ਆਪਣੇ ਕੋਲੇ ਸ਼ਾਇਦ ਐਜ ਸੈਂਪਲ ਪੇਪਰ ਵੀ ਪਏ ਹੋਣ, ਵੰਸ ਅਗੇਨ ਤੁਹਾਨੂੰ ਫਿਰ ਤੋਂ ਅਸੀਂ ਦਿਖਾ ਦਾਂਗੇ, ਠੀਕ ਹੈ, ਤੇ ਤੁਹਾਡੀ ਤਿਆਰੀ ਵੀ ਕਰਵਾ ਦਿਆ ਕਰਾਂਗੇ। ਤੇ ਹੁਣ ਜਿਹੜਾ ਸਰ ਉਹਨਾਂ ਨੇ ਦੱਸਿਆ ਕਿ ਤੁਹਾਡੇ ਪੇਪਰ ਜਿਹੜੇ ਨੇਗੇ ਤਿੰਨ ਵਾਰ ਦੇ ਵਿੱਚ ਹੋਣਗੇ, ਉਹਦੀ ਤਿਆਰੀ ਆਪਾਂ ਅੱਜ ਤੋਂ ਹੀ ਸ਼ੁਰੂ ਕਰਨੀ ਹੈ, ਤੁਹਾਨੂੰ ਬੁੱਕਸ ਮਿਲ ਜਾਣਗੀਆਂ। ਠੀਕ ਹੈ ਜੀ,
ਤੇ ਇਹ ਵੀ ਜਿਹੜੇ ਪੇਪਰ ਆਪਾਂ ਪਿਛਲੇ ਸਾਲ ਲਏ ਨੇ, ਇਹਦੇ ਫਾਰਮ ਵੀ ਅਸੀਂ ਲੈ ਕੇ ਆਏ ਹਾਂ। ਤੇ ਤੁਸੀਂ ਸਾਰਿਆਂ ਨੇ ਪਿਛਲੀ ਵਾਰ ਤਰ੍ਹਾਂ, ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਬੰਦਾ ਕਿਸੇ ਵੀ ਫੀਲਡ 'ਚ ਕੰਮ ਕਰ ਰਿਹਾ ਹੁੰਦਾ ਵੀ ਉਹਦੇ 'ਚ ਆਪਾਂ ਹਨਾ ਵੀ ਸੋਚੀ ਮੈਨੂੰ ਪ੍ਰਾਈਜ਼ ਮਿਲਿਆ, ਪ੍ਰਾਈਜ਼ ਤੁਹਾਨੂੰ ਦੇ ਤੁਹਾਨੂੰ ਦੇ ਕੇ ਜਾਣੇ ਸੀ ਹਨਾ, ਪਰ ਗੱਲ ਹੈ ਕਿ ਵੀ ਆਪਾਂ ਕੁਝ ਨਾ ਕੁਝ ਜਦੋਂ ਕਿਸੇ ਕੰਪੀਟੀਸ਼ਨ 'ਚ ਭਾਗ ਲੈਂਦੇ ਨਾ, ਸਿੱਖਦੇ ਜ਼ਰੂਰ ਆ। ਠੀਕ ਹੈ। ਤੇ ਤੁਹਾਡੇ ਹੁਣ ਵੀ ਫਾਰਮ ਭਰੇ ਜਾਣੇ ਨੇ, ਅਸੀਂ ਫਾਰਮ ਦੇ ਕੇ ਜਾਣੇ ਨੇ ਭੈਣ ਜੀ ਉਹਨਾਂ ਨੂੰ, ਤੇ ਤੁਸੀਂ ਸਾਰੇ ਬੱਚਿਆਂ ਨੇ ਆਪਣੇ ਨਾਮ ਲਿਖਾਉਣੇ, ਠੀਕ ਹੈ।
ਠੀਕ ਹੈ ਜੀ।
ਤੇ ਹੁਣ ਤੁਹਾਨੂੰ ਅਸੀਂ ਇਹ ਬੱਚੇ ਸਾਰੇ ਨੇ ਪੇਪਰ, ਹਾਂ ਹਾਂ
ਇਹਨਾਂ ਵਿੱਚੋਂ ਸਰ ਮੈਂ ਇੱਕ, ਸੌਰੀ ਮੈਂ ਤੁਹਾਨੂੰ ਵਿੱਚੋਂ ਟੋਕ ਰਹੀ ਹਾਂ, ਇਹਨਾਂ ਵਿੱਚੋਂ ਦੋ ਬੱਚਿਆਂ ਦੀ ਜ਼ਿਆਦਾ ਵੱਡੀ ਉਪਲਬਧੀ ਹੋਈ ਹੈ, ਦੋ ਬੱਚੇ ਅੰਮ੍ਰਿਤ ਛਕੇ ਆਏ। ਖੜੇ ਹੋ ਜਾਓ, ਖੜਾ ਹੋ ਜਾ।
ਹਾਂ ਇਹ ਪਟਿਆਲੇ ਤੋਂ ਆਏ ਸੀ ਛੱਕ ਕੇ, ਪਤਾ ਮੈਨੂੰ। ਹਾਂ, ਆਵਾਜ਼ ਆ ਦਿਖਾ ਦਿਓ ਜੀ ਬੱਚੇ, ਮਤਲਬ ਜਕਾਰਾ ਵੀ ਲਾ ਲਿਓ ਆਪਾਂ।
ਇੱਕ ਉਹ ਤਿੰਨ ਤਿੰਨ ਬੱਚੇ ਇਹਨਾਂ ਤਿੰਨ ਬੱਚਿਆਂ ਦੇ। ਹਾਂਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਜੀ ਬੇਟਾ, ਚੜ੍ਹਦੀ ਕਲਾ ਹੈ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਕਿਸੇ ਤਰ੍ਹਾਂ ਦੀ ਕੋਈ ਲੋੜ ਹੋਵੇ ਕਿਸੇ ਦੀ ਹੈ ਹੈਲਪ ਦੀ, ਤੇ ਸਾਨੂੰ ਤੁਸੀਂ ਦੱਸ ਸਕਦੇ ਹੋ।
ਤੇ ਇਹ ਬੱਚਾ ਜੀ ਜਿਹੜਾ ਹੈ ਬੜੀ ਸੋਹਣੀ ਦਸਤਾਰ ਦੇ ਨਾਲ ਬੈਠਾ ਹੋਇਆ, ਇਹ ਸਭ ਤੋਂ ਸੋਹਣੀ ਪੱਗ ਬੰਨਣੀ ਸਿੱਖ ਗਿਆ।
ਮੈਂ ਵੇਖ ਰਿਹਾ ਸੀ,
ਇਹਨਾਂ ਨੂੰ ਬਾਬਾ ਜੀ ਨੇ ਸਿਖਾਈ ਸੀ ਜਥੇਦਾਰਾਂ ਵਾਲੀ ਪੱਗ ਬੰਨਣੀ।
ਮੈਂ ਸਮਝ ਗਿਆ।
ਹਾਂਜੀ, ਇਹ ਇਹਨਾਂ ਬੱਚਿਆਂ ਨੂੰ ਵੀ ਆਉਂਦੀ ਹੈ, ਤੇ ਚਲੋ ਪਤਾ ਨਹੀਂ ਕਿਹੜੇ ਰੀਜ਼ਨਾਂ ਕਰਕੇ ਮਤਲਬ ਥੋੜਾ ਕਰ ਰਹੇ ਨੇ ਇਹ। ਤੇ ਇਹ ਬੱਚਾ ਤੇ ਦੇਖੋ ਕਿੰਨੀ ਸੋਹਣੀ ਪੱਗ ਬੰਨ੍ਹਦਾ, ਤੇ ਇਹਨੇ ਹੋਰ ਬੱਚੇ ਵੀ ਲਾਏ ਹੋਏ ਨੇ। ਹਾਲੇ ਬੱਚਿਆਂ ਦੀ ਪ੍ਰੋਬਲਮ ਇਹ ਚੱਲ ਰਹੀ ਹੈ, ਕਹਿ ਦਿੰਦੇ ਨੇ ਕਿ ਸਾਡੇ ਕੰਨ ਦੁਖਦੇ ਨੇ, ਪਰ ਉਹ ਘੰਟਾ ਬੰਨ੍ਹ ਕੇ ਦੋ ਤੋਂ ਬਾਅਦ ਉਤਾਰ ਦਿੰਦੇ ਨੇ।
ਨਹੀਂ, ਉਹ ਹੌਲੀ ਹੌਲੀ ਹੈਬਿਟ ਬਣ ਜਾਂਦੀ।
ਹਾਂਜੀ, ਹੈਬਿਟ ਦੇ ਵਿੱਚ ਆ ਜਾਂਦੀ ਇਹ ਬੱਚੇ। ਇਹ ਬੱਚਾ ਵੀ ਪੱਗ ਬੰਨ੍ਹ ਕੇ ਆਉਂਦਾ ਹੁੰਦਾ।
ਹਾਂ ਹਾਂਜੀ। ਤੇ ਇਹ ਇਹ ਜਿਹੜੇ ਬੱਚਿਆਂ ਨੇ ਪੇਪਰ ਦਿੱਤੇ, ਤੁਹਾਨੂੰ ਪਤਾ ਹੋਣਾ, ਤੇ ਉਹ ਬੱਚਿਆਂ ਨੂੰ ਪ੍ਰਾਈਜ਼ ਦੇ ਦਿਓ ਜੀ ਇਹਨਾਂ ਨੂੰ ਫਿਰ।
ਹਾਂਜੀ, ਇਹ ਉਹੀ ਬੱਚੇ ਨੇ ਜਸਟ ਜਿਨ੍ਹਾਂ ਨੇ ਪੇਪਰ ਦਿੱਤਾ ਸੀ।
ਆਹ ਪ੍ਰਾਈਜ਼ ਪਏ ਨੇ, ਦੇ ਦਿਓ, ਬਾਅਦ ਚ ਆਪਾਂ ਗਰੁੱਪ ਫੋਟੋ ਲੈ ਲਾਂਗੇ।
ਠੀਕ ਹੈ।
ਆ ਲੈ ਆ ਬੇਟਾ, ਕਰਾਓ ਹੈਲਪ ਨਾਲ ਆਪਣੇ।
ਮੈਂ ਮਾੜੀ ਜਿਹੀ ਸਰ ਨੂੰ ਵੀ ਪੁੱਛਾਂਗੀ ਜੇ ਆ ਸਕਦੇ ਨੇ।
ਆ ਜਿੰਨੇ ਬੱਚੇ ਨੇ, ਮੈਮ ਨੂੰ ਪੁੱਛੋ। ਆ ਲੈ ਜਾਓ, ਮੈਮ ਨੂੰ ਫੋਨ ਲੈ ਜਾਓ। ਬੇਟਾ, ਤੁਸੀਂ ਲਿਆਓਗੇ ਚੀਜ਼ ਕੱਟ ਕੇ?
ਚੱਲਦੀ ਜੀ, ਚੱਲਦੀ ਹੈ।
ਹਾਂ, ਆ ਜਾਓ ਭੈਣ ਜੀ, ਤੁਹਾਡਾ ਸਨਮਾਨ ਜੀ। ਤੁਹਾਡੇ ਮੈਮ ਬੜਾ ਵਧੀਆ ਤੁਹਾਨੂੰ ਜੋੜ ਰਹੇ ਨੇ, ਬਹੁਤ ਵਧੀਆ ਤੁਹਾਨੂੰ ਚੰਗੇ ਪਾਸੇ ਲਾ ਰਹੇ ਨੇ। ਇਹਨਾਂ ਦਾ ਸਤਿਕਾਰ, ਠੀਕ ਹੈ ਜੀ, ਜ਼ਰੂਰੀ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ ਨਾਨਕ ਅਵਰ ਨਾ ਜੀਵੈ ਕੋਇ। ਜਿਹਦੇ ਅੰਦਰ ਰੱਬ ਵਸਦਾ ਉਹੀ ਜਿਉਂਦਾ, ਬਾਕੀ ਕੋਈ ਨਹੀਂ ਜਿਉਂਦਾ।
ਲੈ ਬੇਟੇ, ਫੋਟੋ ਕਰ ਦਿਓ। ਅੱਜ ਮੰਮੀ ਜੀ, ਤੁਸੀਂ ਬੱਚੇ ਨੂੰ ਫੜਾ ਦਿਓ ਫੋਨ ਕਰਕੇ ਕਿ ਇਹਨਾਂ ਕੋਲ ਫੜ ਲੈ ਬੇਟੇ। ਠੀਕ ਹੈ।
ਇੱਕ ਮਿੰਟ, ਥੋੜ੍ਹਾ ਜਿਹਾ ਚੱਲੋ, ਲਾਈਵ ਚੱਲਦਾ ਰਿਹਾ।
ਅੱਜ ਮੈਂ ਬਾਹਰ ਤੋਂ ਆਈ ਸੀ ਕੇਸ ਉਸੇ ਤਰ੍ਹਾਂ ਮੈਂ ਵੀ।
ਉਹ ਤੇ ਵੀਰ ਜੀ ਵੀ ਵੀਰ ਜੀ ਵੀ ਆ ਗਏ।
ਆਜੋ ਆਜੋ। ਠੀਕ ਹੈ ਜੀ, ਤੇ ਤੁਹਾਡਾ ਦੂਜਾ ਗੁਰਪ੍ਰੀਤ ਸਰ ਜੀ ਉਹਨਾਂ ਦਾ ਉਹਨਾਂ ਨੂੰ ਦੇ ਦਿਓ, ਸਾਡੇ ਵੱਲੋਂ ਆ ਗਿਆ ਵਾ।
ਹਾਂਜੀ ਗੁਰਪ੍ਰੀਤ ਸਰ।
ਆਹ ਬੱਚਿਆਂ ਨੂੰ ਦੇ ਦਿਓ ਅਹ ਸਾਰਿਆਂ ਨੂੰ।
ਇਹ ਜਿਹੜੇ ਇਹਨਾਂ ਬੱਚਿਆਂ ਦੇ ਉਹ ਵੱਖਰੇ ਕੱਢ ਲਓ, ਇਹਨਾਂ ਬੱਚਿਆਂ ਦੇ ਜਿਹੜੇ ਚਾਰ ਦੇ ਜਾਂ ਸਾਰਿਆਂ ਦੇ ਸੇਮ?
ਸਾਰੇ
ਓਕੇ ਓਕੇ, ਸਾਰਿਆਂ ਦੇ ਸੇਮ।
ਸਾਰੇ
ਤੂੰ ਪੇਪਰ ਕਦੋਂ ਦਿੱਤਾ? ਨਹੀਂ ਦਿੱਤਾ ਪੇਪਰ? ਤੇਰੇ ਪਿੱਛੇ ਬੈਠਾ ਸੀ ਫੇਰ ਠੀਕ।
ਚਲੋ ਆਪਣੀ ਥਾਂ
ਹਾਂਜੀ, ਇਹ ਬਾਤ ਹੋਈ ਸਾਰੇ। ਨਹੀਂ, ਮੈਂ ਤੇ ਕਹਿ ਦਿੰਦੀ ਹੁੰਦੀ ਹਾਂ, ਮੈਂ ਹੁਣ ਵੀ ਕਹਿ ਕੇ ਆਈ ਹਾਂ।
ਆਓ ਪਿਆਰੇ ਬੱਚਿਓ, ਬੇਟਾ ਇੱਧਰ ਲਗਾ ਦਿਓ। ਇੱਕ ਕੀ ਕਰਨਾ ਇਹਨਾਂ ਨੂੰ, ਕਿਤਾਬਾਂ ਨੂੰ ਕੀ ਕਰਨਾ ਹੈ?
ਹਲੋ ਜੀ, ਕੀ ਨਾਮ ਹੈ ਬੇਟੇ ਤੁਹਾਡਾ?
ਪੜ੍ਹਨਾ ਹੈ। ਇਹ।
ਹਾਂ ਪਿਆਰੇ ਬੱਚੇ, ਕੀ ਕਰਨਾ ਕਿਤਾਬ ਨੂੰ? ਪੜ੍ਹਨਾ ਹੈ। Very good. ਕੀ ਕਰਨਾ ਕਿਤਾਬ ਨੂੰ? ਕੋਈ ਗੱਲ ਨੀ ਬੇਟਾ, ਬਾਅਦ ਚ ਲੈ ਲੈਣਾ, ਹੈਗੀ ਹੈ ਬਹੁਤ। ਕੀ ਕਰਨਾ ਕਿਤਾਬ ਨੂੰ? ਪੜ੍ਹਨਾ ਹੈ। ਪੜ੍ਹ ਕੇ ਬੱਚਿਆਂ ਨੂੰ ਵੀ ਪੜ੍ਹਨਾ ਹੈ, ਪੜ੍ਹ ਕੇ ਬੱਚਿਆਂ ਨੂੰ ਵੀ।
ਬੇਟੇ, ਕਿਹੜਾ ਬੱਚਾ ਰਹਿ ਗਿਆ?
ਹਾਂ
ਇਹ ਬੁੱਕਸ ਕਿਹਨੂੰ ਕਿਹਨੂੰ ਕਿਵੇਂ ਕਿਵੇਂ ਵੰਡਣੀਆਂ ਨੇਗੀਆਂ? ਜਾਂ ਸਾਰਿਆਂ ਦੀਆਂ ਸੇਮ ਹੀ ਨੇ?
ਭਾਈ ਸਾਰਿਆਂ ਨੂੰ ਜੀ। ਹਾਂਜੀ, ਕਿਤਾਬ ਨੂੰ ਕੀ ਕਰਨਾ ਹੈ?
ਲੋ ਬੇਟੇ, ਹੁਣ ਆਪਾਂ ਇੱਕੋ ਹੀ ਇਸ ਬੁੱਕ ਦੇ ਵਿੱਚੋਂ ਤਿਆਰੀ ਕਰਦੇ ਰਹਿਣਾ, ਠੀਕ ਹੈ?
ਪੜ੍ਹ ਕੇ ਬੱਚਿਆਂ ਨੂੰ ਵੀ ਪੜ੍ਹਾਉਣਾ ਹੈ ਤੇ ਦੱਸਣਾ ਹੈ।
ਨੈਕਸਟ ਟਾਈਮ ਆਪਾਂ ਸਾਰੇ ਬੱਚਿਆਂ ਨੇ ਨੱਬੇ ਪਰਸੈਂਟ ਤੋਂ ਵੱਧ ਹੀ ਲੈਣੇ ਆ ਨੰਬਰ।
ਸਾਹਿਬਜ਼ਾਦਿਆਂ ਨੇ ਕੀ ਕੁਰਬਾਨੀ ਕੀਤੀ ਹੈ। ਬੁੱਕ ਬੜੀ ਕਮਾਲ ਦੀ, ਖੋਲ ਕੇ ਵੇਖੋ ਸਾਰੇ।
ਕੋਈ ਰਹਿ ਤਾਂ ਨਹੀਂ ਗਿਆ ਬੱਚਾ?
ਤੁਸੀਂ ਕਹੋਗੇ ਬੜੀ ਕਮਾਲ ਦੀ ਬੁੱਕ ਦੇਤੀ।
ਕੋਈ ਰਹਿ ਤਾਂ ਨਹੀਂ ਗਿਆ ਪਿਆ?
ਤੁਸੀਂ ਕਹੋਗੇ ਬਹੁਤ ਕਮਾਲ ਦੀ ਬੁੱਕ ਦੇਤੀ। Very good. ਹਾਂਜੀ ਭੈਣ ਜੀ, ਸਾਰੇ ਬੱਚਿਆਂ ਨੂੰ ਪ੍ਰਾਈਜ਼ ਮਿਲ ਗਏ, ਬੁੱਕਾਂ ਮਿਲ ਗਈਆਂ। ਵੈਰੀ ਗੁੱਡ, ਸ਼ਾਬਾਸ਼ ਬੇਟਾ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਹੋਰ ਮਿਹਨਤ ਕਰਨੀ ਹੈ।
ਅੱਗੇ ਤੋਂ ਬੇਟੇ ਪਤਾ ਲੱਗ ਗਿਆ ਨਾ, ਹੁਣ ਬੁੱਕ ਮਿਲ ਗਈ ਆ ਤੇ ਤਿੰਨ ਵਾਰ ਦੇ ਵਿੱਚ ਪੇਪਰ ਹੋਣਾ, ਕਿਵੇਂ ਕਿਵੇਂ ਹੋਣਾ ਤੁਹਾਨੂੰ ਉਹ ਵੀ ਦੱਸਤਾ। ਤੇ ਹੁਣ ਆਪਾਂ ਅੱਗੇ ਤੋਂ ਨੱਬੇ ਪਰਸੈਂਟ ਤੋਂ ਸਾਰੇ ਬੱਚਿਆਂ ਨੇ ਨੰਬਰ ਵੱਧ ਹੀ ਲੈਣੇ, ਮਿਲ ਕੇ ਆਉਣਾ, ਠੀਕ ਹੈ? ਵੱਡੇ ਕੈਸ਼ ਪ੍ਰਾਈਜ਼ ਵਾਲੇ ਨਾਮ ਲੈਣੇ ਆ ਆਪਾਂ ਹੁਣ।